ਆ ਬਾਜੇ ਵਾਲੇ ਆ ਗਏ, ਬਾਜੇ ਵਾਲੇ। ਇੱਕ ਤਜਰਬਾ ਪੱਕਾ, ਐਂਟਰੀ ਜਿੱਥਾਂ ਮਰਜ਼ੀ ਚਲੇ ਜਾਓ, ਇਹੀ ਹਾਲ ਇਹੀ ਆ। ਜਿਹੜੇ ਮਰਜ਼ੀ ਸ਼ਹਿਰ, ਜਿਹੜੇ ਮਰਜ਼ੀ ਪਿੰਡ, ਨਾਮ ਬੜੇ ਦਰਸ਼ਨ ਟੁੱਟੇ ਪੁੱਜੇ ਹੋਵਾਂ। ਹੈਲੋ, ਹਾਂਜੀ, ਗੁੱਡ ਮਾਰਨਿੰਗ। ਅੱਜ ਆਪਾਂ ਆਏ ਜੀ ਪੰਜੌਰ। ਪੰਜੌਰ ਆਏ ਆਪਾਂ ਫੌਜੀ ਬੈਂਡ ਲੈ ਕੇ ਜੀ। ਆਪਣੀ ਗੱਡੀ 'ਚ ਆਉਂਦੇ ਨੇ, ਫੌਜੀ ਬੈਂਡ ਲੈ ਕੇ ਆਉਂਦੇ ਆਪਾਂ ਜੀ। ਹਰੇਕ ਸਾਲ ਜੋ ਵੀ ਸੀਜ਼ਨ ਦਾ ਕੰਮ ਹੁੰਦਾ ਨਾ, ਆਪਣੇ ਨਾਲ ਜੁੜੇ ਹੋਏ ਨੇ। ਤੇ ਅੱਜ ਆਪਾਂ ਇੱਥੇ ਲੋਕਲ ਬਰਾਤ ਬਰਾਤ 'ਚ ਆਏ ਹਾਂ ਜੀ। ਤੇ ਤੁਹਾਨੂੰ ਅੱਜ ਬਰਾਤ ਦਾ ਦਿਖਾਵਾਂਗੇ ਮਾੜਾ ਮੋਟਾ ਪ੍ਰੋਗਰਾਮ, ਤੇ ਅੱਜ ਸਾਡੇ ਬੈਂਡ ਦਾ ਵੀ ਦਿਖਾਵਾਂਗੇ। ਸਾਡੇ ਕੋਲ ਬੈਂਡ ਹੈ, ਜਿਹਨੂੰ ਬੈਂਡ ਦੀ ਜ਼ਰੂਰਤ ਹੈ, ਸੀਜ਼ਨ ਚੱਲ ਗਿਆ ਹੁਣ। ਬੈਂਡ ਦਾ ਆਪਾਂ ਨੰਬਰ ਪਾ ਦਾਂਗੇ ਤੁਹਾਨੂੰ। ਆਪਣਾ ਫੌਜੀ ਪਾਈਪ ਬੈਂਡ ਹੈ ਜੀ। ਤੇ ਇਸ ਵਾਰ ਸੀਜ਼ਨ ਦੀ ਆਪਣੀ ਪਹਿਲੀ ਸਾਈ ਆ। ਨਰਾਤਿਆਂ 'ਚ ਵੀ ਕੰਮ ਨਹੀਂ ਨਿਕਲਿਆ ਹੈਗਾ। ਇਹ ਪਹਿਲੀ ਸਾਈ ਆਪਾਂ ਪੰਜੌਰ ਲਾਉਣ ਆਏ ਹਾਂ ਅੱਜ। ਦੇਖਦੇ ਹਾਂ ਸਾਰੇ ਦਿਨ 'ਚ ਕਿੱਦਾਂ ਦਾ ਮਾਹੌਲ ਰਹਿੰਦਾ ਤੇ ਕੀ ਕੀ ਦੇਖਣ ਨੂੰ ਮਿਲਦਾ। ਜੋ ਜੋ ਦੇਖਣ ਨੂੰ ਮਿਲੇਗਾ ਫਿਰ ਤੁਹਾਨੂੰ ਦਿਖਾਵਾਂਗੇ। ਤੇ ਪਕੌੜੇ, ਤੁਹਾਨੂੰ ਪਤਾ ਚਾਹ ਪਕੌੜਾ ਅੱਜ ਆਪਾਂ ਵਿਆਹ ਸ਼ਾਦੀ 'ਚ ਆਮ ਹੁੰਦਾ, ਉਹ ਵੀ ਖਾਵਾਂਗੇ ਪੀਵਾਂਗੇ। ਅੱਜ ਖਾਣ ਪੀਣ ਦਾ ਦਿਨ ਹੈ ਜੀ, ਵਧੀਆ ਇੰਜੋਏ ਕਰਾਂਗੇ। ਕਈ ਦਿਨ ਹੋ ਗਏ, ਵੈਸੇ ਖਾ ਵੀ ਰਹੇ ਹਾਂ, ਚਲੋ ਆਪਣਾ ਤਾਂ ਕੰਮ ਇਹੀ ਆ, ਲੇਕਿਨ ਵਿਆਹ 'ਚ ਹਰੇਕ ਆਈਟਮ ਮਿਲਦੀ ਆ ਖਾਣ ਨੂੰ। ਸਾਰੀ ਡਿਸ਼ਾਂ ਦੇਖਾਂਗੇ ਅੱਜ। ਕਿਉਂ ਜੀ?
ਹਾਂਜੀ।
ਅੱਜ ਇੰਜੋਏ ਕਰਾਂਗੇ ਸਾਰੇ ਆਪਾਂ। ਇੱਥੇ ਹੈ ਮੰਦਰ ਸ਼੍ਰੀ ਸੂਰਿਆ ਪੁੱਤਰ ਪ੍ਰਾਚੀਨ ਸ਼ਨੀਦੇਵ ਮੰਦਰ। ਸ਼ਨੀਦੇਵ ਸ਼ਨੀਦੇਵ ਮੰਦਰ ਕੇ ਪਾਸ ਖੜੇ ਹਾਂ ਜੀ ਆਪਾਂ। ਸ਼ਨੀਦੇਵ ਮੰਦਰ ਇੱਥੇ ਇੱਥੇ ਜਲ ਦਾ ਸਰੋਤ ਵੀ ਹੈਗਾ, ਇੱਥੇ ਪਾਣੀ ਦਾ ਸਰੋਤ ਆ ਉੱਥੇ ਅੰਦਰ ਬਣਿਆ ਹੋਇਆ। ਇੱਥੇ ਭੀਮ ਨੇ ਗੋਡਾ ਮਾਰਿਆ ਹੋਇਆ ਜੀ, ਇਹਨੂੰ ਧਾਰਾ ਮੰਡਲ ਕਹਿੰਦੇ ਆ ਜੀ। ਇਹ ਪਾਣੀ ਚੱਲਦਾ ਰਹਿੰਦਾ। ਇਸ਼ਨਾਨ ਕਰਨ ਵਾਲੇ ਦੀ ਤਾਦਾਦ ਵਧ ਰਹੀ ਹੈ। ਇਸ਼ਨਾਨ ਕਰਨ ਵਾਲੇ ਦੋ ਚਾਰ ਬੰਦੇ ਹੋਰ ਆ ਗਏ। ਪਹਿਲਾਂ ਬੱਚੇ ਇਸ਼ਨਾਨ ਕਰ ਰਹੇ ਸੀਗੇ, ਹੁਣ ਵੱਡੇ ਵੀ ਆ ਗਏ।
ਹਾਂ।
ਇਹ ਵੀ ਚੱਲ ਪਿਆ ਜੀ ਰੇਲਵੇ ਲਾਈਨ ਵਾਲਾ ਪੁਲ, ਬੱਦੀ ਰੋਡ। ਨਹੀਂ ਇੱਥੇ ਵੀ ਹੁੰਦੇ ਸੀ ਖੱਜਲ ਖਵਾਰ, ਬਹੁਤ ਜ਼ਿਆਦਾ ਜਾਮ ਰਹਿੰਦਾ ਸੀਗਾ। ਇਹ ਨੇ ਸ਼ਿਮਲਾ ਦੇ ਪਹਾੜ। ਉੱਪਰ ਹੋ ਰਹੀ ਹੈ ਬੱਦਲਵਾਈ ਜੀ, ਦਿਖ ਰਹੇ ਹੋਣੇ, ਨਹੀਂ ਦਿਖ ਰਹੇ ਹੋਣੇ, ਪਤਾ ਨਹੀਂ। ਰੇਲਵੇ ਫਾਟਕ ਤੇ ਹੁੰਦਾ ਰਹਿੰਦਾ ਸੀਗਾ ਬਹੁਤ ਜ਼ਿਆਦਾ ਜਾਮ।
ਇਸ ਵਾਰ ਨਗਰ ਕੀਰਤਨ 'ਚ ਵੀ ਜ਼ਿਆਦਾ ਦਿੱਕਤ ਨਹੀਂ ਆਏਗੀ ਇੰਨੀ। ਨਗਰ ਕੀਰਤਨ 'ਚ ਵੀ ਬਹੁਤ ਦਿੱਕਤ ਆਉਂਦੀ ਸੀਗੀ, ਰੇਲਵੇ ਪੁਲ ਪਾਰ ਕਰਨਾ ਪੈਂਦਾ ਸੀਗਾ, ਬਹੁਤ ਜਾਮ ਲੱਗਦਾ ਸੀ ਉਰੇ। ਇੱਕ ਪੈਲਸ ਦੀ ਲੋਕੇਸ਼ਨ ਬੜੀ ਔਖੀ ਲੱਭੀ। ਅਸੀਂ ਗਿੱਲ ਪੈਲਸ ਗਿੱਲ ਪੈਲਸ ਲੱਭੀ ਗਏ, ਨਿਕਲਿਆ ਗਿੱਲ ਫਾਰਮ। ਇਹ ਟੋਲਾ ਸਾਡਾ ਇਹੀ ਆ ਬਸ, ਜਿਹੜਾ ਜੋ ਕਹਿੰਦੇ ਉਹੀ ਕੱਢ ਲੈਂਦੇ ਆ। ਤਾਂ ਪੈਲਸ ਕੀ ਗਏ, ਪਿੱਛੇ ਦੇ ਫਾਰਮ ਦੀ ਆਵਾਜ਼ ਆਈ, ਫਿਰ ਫਾਰਮ ਭਰ ਕੇ ਦੇਖ, ਫਾਰਮ ਨਿਕਲ ਗਿਆ। ਨਾਲ ਹੀ ਹੈ ਪੰਜ ਕਿਲੋਮੀਟਰ।
ਬਹੁਤ ਅੱਗ ਲਏ ਆ।
ਆਨੰਦ ਆ ਗਿਆ ਆਨੰਦ। ਦੂਜੇ ਦੇ ਸਿਰ ਤੇ ਰਹਿ ਕੇ ਭੁੱਖਾ ਮਰਨੇ ਵਾਲਾ ਕੰਮ ਆ। ਆਪਾਂ ਲੈ ਲਿਆ ਥੋੜਾ ਚਾਕਲੇਟ ਤੇ ਕੋਲਡ ਡਰਿੰਕ। ਬਰਾਤ ਤਾਂ ਪਹਿਲੇ ਆਨੰਦ ਕਾਰਜ ਵਾਸਤੇ ਆ ਗਈ ਉਰੇ, ਚਾਹ ਨਾ ਪਾਣੀ ਕੁਛ ਹੈਗਾ। ਭੁੱਖ ਲੱਗ ਰਹੀ ਆ, ਟਾਈਮ ਵੀ ਕਾਫੀ ਹੋ ਗਿਆ, ਸਵੇਰ ਦੀ ਚਾਹ ਪੀ ਹੋਈ ਆ ਘਰੇ ਦੀ। ਜਾਂ ਥੋੜੀ ਇੱਥੇ ਆ ਕੇ ਪੀ ਸੀਗੀ ਪੰਜੌਰ। ਹੁਣ ਵੀ ਦੋ ਘੰਟੇ ਹੋ ਗਏ ਖਾਏ ਪੀਏ ਨੂੰ, ਹੁਣ ਭੁੱਖ ਲੱਗ ਰਹੀ ਹੈ। ਮੈਂ ਤਾਂ ਯਾਰ ਆਪਣੇ ਜੋਗਾ ਲੈ ਆ। ਓ ਵਾਹ ਮਿੱਤਰਾ, ਅੱਜ ਵੀ ਚੰਗਾ ਵਿਆਹ ਹੋਇਆ ਆਪਣੇ ਦਾ। ਸਾਢੇ ਬਾਰਾਂ ਵੱਜ ਗਏ, ਹਜੇ ਤੱਕ ਪੈਲਸ ਨਹੀਂ ਵੜੇ, ਭੁੱਖੇ ਮਰ ਗਏ ਆ। ਚਾਹ ਨਾ ਪਾਣੀ ਸਵੇਰ ਦਾ, ਅੱਜ ਚੰਗੇ। ਆ ਜਾਓ ਯਾਰ, ਕਿੰਨਾ ਨਜਾਵੇਂਗੇ, ਰੋਟੀ ਪਾਣੀ ਖਿਲਾ ਦਿਓ ਕੁਛ, ਭੁੱਖ ਲੱਗ ਰਹੀ ਹੈ ਯਾਰ। ਇਹ ਕਿਹੜੀ ਹੋਈ ਅੱਜ? ਭੁੱਖੇ ਭਾਣੇ, ਨਾ ਚਾਹ ਨਾ ਠੰਡਾ ਨਾ ਪਾਣੀ।
ਇਹ ਲੱਗਦੀ ਨਹੀਂ ਆਇਓ। ਟਰੈਕਟਰ ਹਾਂ ਫਿਰ ਆਪਣਾ ਕੰਮ।
ਹਾਂ ਤਾਂ ਭੁੱਖੇ ਮਾਰਦੇ ਆ, ਵਰਤ ਰਖਾ ਦੇਣਾ।
ਚੱਲਦੀ ਵਿੱਚ ਜਿਸ ਤਰ੍ਹਾਂ ਮਰਜ਼ੀ ਕਰੀ ਜਾਏ ਪਰਾਂ ਨੂੰ।
ਠੰਡਾ ਪਲਾਈ ਜਾਂਦੇ ਕੱਲਾ।
ਠੰਡਾ ਮੈਂ ਠੰਡਾ ਵੀ ਨਹੀਂ ਪੀਆ, ਆਪੇ ਲਾਗਾ ਪੈਸੇ ਦਸ ਵੀਹ ਰੁਪਏ ਲਾਇਆ ਤਾਂ ਵੀ।
ਲਾਲ ਨਮਕੀਨ ਰੱਖਦਾ।
ਉਰੇ ਘਰੇ।
ਪੂਰਾ ਤਾਂ ਨਮਕੀਨ ਵੀ ਨਹੀਂ ਮਿਲਿਆ।
ਉਰੇ।
ਪਰਾਂ ਪਿੱਛੇ।
ਦਸ ਨੂੰ ਫੋਨ ਕਰਦਾ ਤੇ ਮੈਂ ਨਹੀਂ ਰਹਿ ਗਿਆ।
ਹੋਰ।
ਹੋਰ ਪਹਾੜਾਂ 'ਚ ਪਹੁੰਚ ਗਏ ਆਪਾਂ ਬਈ। ਪੈਲਸ ਪੈਲਸ 'ਚ ਜਾ ਕੇ ਦੇਖਦੇ ਆ ਖਾਣ ਪੀਣ ਦੇ ਆਈਟਮਾਂ ਖਾਵਾਂਗੇ ਯਾਰ, ਭੁੱਖ ਲੱਗ ਰਹੀ, ਥੋੜੀ ਥੋੜੀ ਕਰਕੇ ਖਾਵਾਂਗੇ, ਕਿਉਂਕਿ ਜਦ ਇੱਕਦਮ ਆਪਾਂ ਬਹੁਤ ਆਈਟਮਾਂ ਦੇਖ ਲੈਂਦੇ ਆ, ਅੱਧੀ ਭੁੱਖ ਤਾਂ ਵੈਸੇ ਹੀ ਦੇਖਣ ਸਾਰ ਮਰ ਜਾਂਦੀ ਹੈ। ਇਸ ਕਰਕੇ ਥੋੜੀ ਥੋੜੀ ਆਈਟਮ ਚੈੱਕ ਕਰਾਂਗੇ। ਠੰਡੇ ਚੁੱਲ੍ਹੇ, ਠੰਡੇ ਪਕੌੜੇ, ਲੇਟ ਆਉਣ ਦਾ ਲੇਟ ਹੀ ਨਤੀਜਾ।
ਚਾਹ ਪਕੌੜਾ, ਟਿੱਕੀ, ਦਹੀਂ ਭੱਲੇ, ਚੌਮਿਨ ਵਗੈਰਾ, ਬਰਫੀ ਖਾਣ ਤੋਂ ਬਾਅਦ ਨਾ, ਉਦੋਂ ਬਾਅਦ ਟਾਈਮ ਪਾਸ ਵਾਸਤੇ ਇਹ ਤਾਂ ਜ਼ਰੂਰੀ ਹੈ। ਜਦੋਂ ਵੀ ਬਾਹਰ ਨਿਕਲਣਾ ਨਾ, ਖਾਸ ਕਰਕੇ ਡਰਾਈਵਰ ਬੰਦਾ ਜਾਂ ਜਿੰਨੇ ਵੀ ਬਾਹਰ ਗੱਡੀ 'ਚ ਬੈਠਣਾ, ਉਹ ਪੱਕਾ ਲੈ ਕੇ ਆਏਗਾ ਟਾਈਮ ਪਾਸ। ਇੱਕ ਇਹ ਬੜੀ ਦਿੱਕਤ ਆ, ਗੱਡੀ ਮਗਰ ਘੰਟਾ ਪੈ ਵੀ ਜਾਏ ਨਾ, ਸਰੀਰ ਬਹੁਤ ਦਰਦ ਕਰਨ ਲੱਗ ਜੇ, ਸਾਰਾ ਸਰੀਰ ਦਰਦ ਕਰਨ ਲੱਗ ਜੇ ਗੱਡੀਆਂ ਸੋਚਦਾ ਜਾ। ਜਿਹੜੀ ਚੀਜ਼ ਕਿਸਮਤ ਹੁੰਦੀ ਹੈ ਮਿਲ ਜਾਂਦੀ ਆ। ਆਪਾਂ ਆਈਸਕ੍ਰੀਮ ਦਾ ਟੋਕਰੀ ਨਾ ਆਈਸਕ੍ਰੀਮ ਲੈਣ ਗਏ ਸੀਗੇ, ਉੱਥੋਂ ਆਈਸਕ੍ਰੀਮ ਲੇਡੀਜ਼ ਬਹੁਤ ਧੱਕਾ ਕਰ ਰਹੀ ਸੀਗੀ, ਮੈਂ ਆਈਸਕ੍ਰੀਮ ਦੇ ਕੇ ਛੱਡਿਆ ਆ, ਸਾਈਡ ਜਾ ਕੇ ਖੜ੍ਹ ਗਿਆ ਬਾਹਰ ਗੇਟ 'ਤੇ। ਅਤੇ ਆਈਸਕ੍ਰੀਮ ਖਾਣ ਵਾਲਾ ਬਾਈ ਸਪੈਸ਼ਲ ਬਾਹਰ ਆ ਕੇ ਆਈਸਕ੍ਰੀਮ ਦੇ ਗਿਆ, ਕਹਿੰਦਾ ਬਾਈ ਮੈਂ ਤੈਨੂੰ ਦੇਖ ਰਿਹਾ ਸੀਗਾ, ਤੂੰ ਲੰਘਿਆ ਆ। ਮੈਂ ਕਹਿੰਦਾ thank you ਤੇਰਾ ਬਾਈ, ਵੈਸੇ ਮੇਰਾ ਉੱਥੇ ਦਿਲ ਨਹੀਂ ਕਰਦਾ, ਲੇਡੀਜ਼ ਬਹੁਤ ਧੱਕਾ ਕਰ ਰਹੀ ਸੀਗੀ, ਅਤੇ ਬਾਈ ਸਪੈਸ਼ਲ ਬਾਹਰ ਆ ਕੇ ਦੇ ਕੇ ਗਿਆ ਮੈਨੂੰ। ਸ਼ਾਮ ਦਾ ਟਾਈਮ ਹੋ ਗਿਆ, ਪਹਾੜਾਂ 'ਚੋਂ ਆ ਰਹੀ ਹੈ ਠੰਡੀ ਠੰਡੀ ਹਵਾ। ਇਹ ਏਰੀਆ ਕਿਹੜਾ, ਕਸੌਲੀ ਵਾਲਾ ਕਿਹੜਾ। ਇਹ ਕਰਨ ਦਾ ਬਾਜੇ ਨਾਲ ਕੋਈ ਛੇਤੀ ਛੇਤੀ ਫਸਦਾ ਨਹੀਂ ਹੈਗਾ। ਬਾਜਿਆਂ ਵਾਲੇ ਦਾ ਟਾਈਮ ਆਉਣ ਦਾ ਵੀ ਪਹਿਲਾਂ ਅਤੇ ਜਾਣ ਦਾ ਬਾਅਦ 'ਚ। ਅਗਲਾ ਕਹਿੰਦਾ ਘਰੇ ਚਲੋ, ਕਦੇ ਕਹਿੰਦਾ ਕੁੜੀ ਦੇ ਘਰੇ ਚਲੋ, ਫਿਰ ਕਹਿੰਦਾ ਸਾਡੇ ਘਰੇ ਤਾਰੋ ਬਰਾਤ। ਡਰਾਈਵਰ ਦੁਖੀ ਹੋ ਜਾਂਦਾ ਬਾਜਿਆਂ ਵਾਲੇ ਨਾਲ। ਚਲੋ ਮਿੱਤਰਾ, ਕੰਮ ਤਾਂ ਕਰਨਾ ਹੀ, ਹੁਣ ਕਿਆ ਕਰੀਏ। ਬਾਜੇ ਵਜਾ ਦੇ ਵਿਆਹ ਵਾਲਿਆਂ ਨੇ, ਬਾਜੇ ਵਾਲਿਆਂ ਦੇ ਵੀ ਅੱਜ ਘੁਮਾ ਘੁਮਾ ਕੇ ਗਲੀਆਂ, ਬੜਾ ਔਖਾ ਖਹਿੜਾ ਛੱਡਿਆ।
ਬਾਈ ਸਹੀ ਗੱਲ ਦੱਸ ਰਿਹਾ, ਦੋ ਤਿੰਨ ਘਰਾਂ ਵੜਦਿਆ ਮੈਨੂੰ ਜਾਂਦੇ।
ਹਮ ਵੀ ਲੇਟ ਹੋ ਗਏ ਬਹੁਤ ਜ਼ਿਆਦਾ। ਐਸੇ ਵਿਆਹ ਵਾਲੇ ਨਾ ਮਿਲਿਆ, ਘੱਟੇ ਮਿਲਣਾ ਵੈਸੇ ਟਾਈਮ ਵਿਦਾ ਕਰਦੇ ਆ ਘਰਾਂ ਨਾ ਘਰਾਂ ਦੀ ਗਲੀਆਂ ਮਾ ਘੁਮਾ ਕਾ ਉਰੀ ਨੌ ਵਜੇ ਆ ਦੇ। ਇਹ ਦੇਖੋ ਜੀ, ਲੋਕ ਕਾਲੇ ਮੂੰਹ ਵਾਲੇ ਲਾਉਂਦੇ ਨੇ, ਬਾਈ ਨੇ ਚਿੱਟੇ ਮੂੰਹ ਵਾਲੇ ਲਾ ਰੱਖੇ ਆ ਪਿੱਛੇ ਸੀਟਾਂ ਦੇ ਉਹਨਾਂ ਨੇ। ਪੰਜੌਰ ਗਏ ਸੀਗੇ, ਬਰਾਤ ਲਾਏ, ਘਰੇ ਆ ਗਏ, ਪਰ ਅੱਜ ਥਕਾਨ ਜ਼ਿਆਦਾ ਹੋ ਗਈ। ਪਿੰਡਾਂ 'ਚ ਨੂੰ ਕਦੇ ਉੱਧਰ ਜਾ, ਘਰੇ ਜਾ, ਘਰੇ ਤੋਂ ਫੇਰ ਪੈਲਸ ਆ, ਫਿਰ ਬਰਾਤ ਉੱਧਰੋਂ ਵਿਦਾ ਕਰਾ, ਫਿਰ ਮੁੰਡੇ ਦੇ ਘਰੇ ਤਰਾ। ਯਾਰ ਅੱਜ ਉਹਨਾਂ ਨੇ ਤੰਗ ਕਰ ਲਿਆ, ਬਾਜੇ ਵਾਲੇ ਵੀ ਤੰਗ ਹੋ ਗਏ, ਆਪਾਂ ਤਾਂ ਜਿਹੜੇ ਬੈਠੇ ਬੈਠੇ ਤੰਗ ਹੋਣਾ ਹੀ ਹੋਣਾ ਸੀਗਾ। ਤੁਹਾਨੂੰ ਪਤਾ ਮਿੱਟੀ ਤੇ ਹੁੰਦੀ ਅੱਜ ਕੱਲ੍ਹ, ਜਿੱਥੇ ਮਰਜ਼ੀ ਮਿੱਟ ਮਿੱਟ ਨਾਲ ਬੁਰਾ ਹਾਲ ਕਰਦੇ। ਹੁਣ ਆਪਾਂ ਘਰੇ ਆ ਗਏ ਜੀ, ਵਧੀਆ ਲੰਘ ਗਿਆ ਟਾਈਮ, ਦਿਨ ਸੀਗਾ ਅੱਜ ਦਾ ਠੀਕ ਲੰਘ ਗਿਆ। ਅਤੇ ਆਪਾਂ ਕਰ ਰਹੇ ਹਾਂ ਜੀ ਬਲੌਗ ਖਤਮ, ਕੱਲ੍ਹ ਮਿਲਾਂਗੇ, ਦੇਖਦੇ ਹਾਂ ਪਰਮਾਤਮਾ ਕਿੱਥੇ ਮੇਲ ਕਰਾਉਂਦਾ ਜੀ। Okay bye, good night, bye.
ਅੱਗੇ ਅੱਗੇ ਰਿਸ਼ਤੇਦਾਰ, ਪਿੱਛੇ ਪਿੱਛੇ ਆਪਾਂ। ਆਪਣੇ ਤੋਂ ਪਹਿਲਾਂ ਘਰੇ ਰਿਸ਼ਤੇਦਾਰ ਵੜ ਗਏ, ਆਪਾਂ ਅਜੇ ਪਿੱਛੇ ਹੀ ਆ। ਰਿਸ਼ਤੇਦਾਰ ਪਹਿਲਾਂ, ਆਪਾਂ ਬਾਅਦ ਚ, ਆਪਾਂ ਹੋ ਗਏ ਲੇਟ। ਹਾਂ, ਚੱਲ ਚੱਲ, ਮੈਂ ਵੀ ਕਰਾਂ ਮੈਂ ਪਿੱਛੇ ਪਿੱਛਾ, ਅੱਗਾ ਅੱਗਾ ਥਾਂ ਚਲੇ ਗਏ, ਪਿੱਛੇ ਪਿੱਛੇ ਮੈਂ ਆ ਗਿਆ। ਸਤਿ ਸ਼੍ਰੀ ਅਕਾਲ ਵੀ। ਤੇ ਵੀਡੀਓ ਕਹਿੰਦਾ ਰਿਹਾ ਪਹਿਲਾਂ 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 ਪਹਿਲਾਂ।
ਨਾ ਹੋਇਆ ਹਟਨੇ ਕਾ ਨਹੀਂ ਹੈ।